ਹੈ। ਤੇ ਜੇ ਕਿਤੇ ਆਪਾਂ ਕਹੀਏ ਨਾ ਵੀ ਗੁਰਦੁਆਰਾ ਸਾਹਿਬ ਚੱਲੀਏ, ਜਾਂ ਜੇ ਕਿਤੇ ਮਨੁੱਖ ਨੂੰ ਕਿਹਾ ਜਾਵੇ ਵੀ ਬਾਣੀ ਪੜ੍ਹਿਆ ਕਰੋ, ਤੁਸੀਂ ਤਾਂ ਵਡਭਾਗੇ ਹੋ ਵੀ ਗੁਰੂ ਕੀ ਸੰਗਤ ਦੇ ਵਿੱਚ ਆ ਕਰਕੇ ਸਾਹਿਬਾਂ ਦੇ ਦਰਸ਼ਨ ਦੀਦਾਰੇ ਕਰਕੇ ਇੱਥੇ ਅੰਮ੍ਰਿਤਮਈ ਬਾਣੀ ਦੇ ਨਾਲ ਸਾਂਝ ਬਣਾ ਰਹੇ ਹੋ। ਨਹੀਂ ਤਾਂ ਕੁਝ ਮਨੁੱਖ ਐਸੇ ਵੀ ਨੇ ਵੀ ਜਦੋਂ ਉਹਨਾਂ ਨੂੰ ਸੰਗਤ ਦੇ ਵਿੱਚ ਆਉਣ ਦੇ ਲਈ ਤੁਸੀਂ ਪ੍ਰੇਰਿਤ ਕਰੋਗੇ, ਬਾਣੀ ਪੜ੍ਹਨ ਦੇ ਲਈ ਪ੍ਰੇਰਿਤ ਕਰੋਗੇ, ਜਦੋਂ ਕਿਤੇ ਉਹਨਾਂ ਨੂੰ ਧਰਮ ਦਿਆਂ ਕਰਮਾਂ ਵਾਲੇ ਪਾਸੇ ਪ੍ਰੇਰਿਤ ਕਰੋਗੇ, ਤਾਂ ਉਹਨਾਂ ਦੇ ਕੋਲ ਇੱਕ ਘੜੀ ਘੜਾਈ ਦਲੀਲ ਹੈ, ਇੱਕ ਜਵਾਬ ਹੈ। ਉਹ ਪਤਾ ਕਿਹੜਾ ਜੀ? ਭਾਈ ਸਾਹਿਬ ਸਮਾਂ ਨਹੀਂ ਹੈ, ਟਾਈਮ ਹੀ ਨਹੀਂ ਹੈ, ਕੀ ਕਰੀਏ, ਜ਼ਿੰਦਗੀ ਦੇ ਰੁਝੇਵੇਂ ਬੜੇ ਨੇ ਵੀ ਸਮਾਂ ਹੀ ਨਹੀਂ ਮਿਲਦਾ। ਕਮਾਲ ਦੀ ਗੱਲ ਹੈ, ਦੁਨੀਆ ਦੇ ਹਰ ਕੰਮ ਦੇ ਲਈ ਮਨੁੱਖ ਦੇ ਕੋਲ ਸਮਾਂ ਹੈ, ਹਰ ਕੰਮ ਦੇ ਲਈ। ਜਿਹੜਾ ਕੰਮ ਮਨੁੱਖ ਦੇ ਲਈ ਬਹੁਤ ਜ਼ਰੂਰੀ ਸੀ, ਜਿਹੜਾ ਕੰਮ ਮਨੁੱਖ ਦੇ ਲਈ compulsory ਸੀ, ਇਹ ਤਵੱਜੋ ਦੇਣਾ, ਮੈਂ ਅਕਸਰ ਇਸ ਬਾਬਤ ਬੇਨਤੀ ਕਰਿਆ ਕਰਦਾ ਵੀ ਗੁਰਦੁਆਰਾ ਸਾਹਿਬ ਆ ਕਰਕੇ ਸੰਗਤ ਕਰਨੀ, ਧਿਆਨ ਦੇ ਨਾਲ ਬੇਨਤੀ ਨੂੰ ਸਮਝਿਓ, ਜਾਂ ਗੁਰੂ ਕੀ ਬਾਣੀ ਦੇ ਨਾਲ ਸਿੱਖ ਨੇ ਆਪਣੇ ਜੀਵਨ ਦੀ ਸਾਂਝ ਬਣਾਉਣੀ, ਇਹ ਸਾਧ ਸੰਗਤ ਜੀ ਕੋਈ choice ਨਹੀਂ ਹੈ ਵੀ ਮੇਰੀ ਇੱਛਾ ਹੈ ਤੇ ਮੈਂ ਕਰਨਾ ਹੈ, ਨਹੀਂ, ਇਹ ਸਿੱਖ ਦੇ ਲਈ compulsory ਹੈ। choice ਤੇ compulsory ਦੇ ਵਿੱਚ ਫਰਕ ਹੈ। ਬਾਣੀ ਪੜ੍ਹਨੀ ਸਿੱਖ ਦੇ ਲਈ ਕੋਈ choice ਨਹੀਂ ਹੈ ਵੀ ਜੀ ਕਰੇਗਾ ਤੇ ਪੜ੍ਹ ਲਵਾਂਗੇ, ਇੱਛਾ ਹੈ ਤੇ ਪੜ੍ਹ ਲਵਾਂਗੇ, ਨਹੀਂ, ਇਹ ਤਾਂ ਸਿੱਖ ਦੇ ਲਈ compulsory ਹੈ। ਤੇ ਇਸੇ ਕਰਕੇ ਮੇਰੇ ਸਤਿਗੁਰੂ ਜੀ ਨੇ ਇਹ ਆਵਾਜ਼ ਮਾਰੀ ਨਾ, ਆਪਾਂ ਰੋਜ਼ਾਨਾ ਬਚਨ ਪੜ੍ਹਦੇ ਹਾਂ, ਗੁਰੂ ਅਮਰਦਾਸ ਜੀ ਮਹਾਰਾਜ ਕਿੱਡੇ ਪਿਆਰੇ ਤੇ ਕਿੱਡੇ ਸੋਹਣੇ ਢੰਗ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਹੇ ਗੁਰੂ ਕੇ ਪਿਆਰਿਓ ਗੁਰਸਿੱਖੋ ਗੁਰੂ ਦੇ ਕੋਲ ਆਵੋ, ਤੇ ਕਰਨਾ ਕੀ ਹੈ? ਗਾਵੋ ਸੱਚੀ ਬਾਣੀ। ਸਤਿਗੁਰੂ ਜੀ ਕਹਿਣ ਲੱਗੇ ਵੀ ਉਸ ਸਦਾ ਸਥਿਰ ਪਰਮਾਤਮਾ ਦੀ ਸਿਫਤ ਸਲਾਹ ਨੂੰ ਆਪਣੇ ਜੀਵਨ ਦੇ ਵਿੱਚ ਕਰੋ। ਕਿਉਂ? ਕਿਉਂਕਿ ਬਾਣੀ ਦੇ ਵਿੱਚੋਂ ਜਦੋਂ ਆਪਾਂ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਨੇ ਫਿਰ ਬਖਸ਼ਿਸ਼ ਕੀਤੀ ਵੀ ਤੇਰਾ ਇਸ ਸੰਸਾਰ ਦੇ ਉੱਤੇ ਆਉਣ ਦਾ ਮਕਸਦ ਹੀ ਇਹ ਸੀ। ਜਿੱਥੇ ਆਪਾਂ ਰੋਜ਼ਾਨਾ ਪੜ੍ਹਦੇ ਹਾਂ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਉੱਥੇ ਸਤਿਗੁਰੂ ਜੀ ਕਹਿੰਦੇ ਨੇ, ਆਇਓ ਸੁਣਨ ਪੜਨ ਕੋ ਬਾਣੀ। ਮੈਂ ਕੇਵਲ ਇੰਨੀ ਕੁ ਸਾਧ ਸੰਗਤ ਜੀ ਬੇਨਤੀ ਕਰਨੀ ਚਾਹ ਰਿਹਾ ਵੀ ਇਹ ਕੋਈ ਬਾਣੀ ਪੜ੍ਹਨਾ ਜਾਂ ਸੰਗਤ ਦੇ ਵਿੱਚ ਆਉਣਾ ਇਹ ਸਾਡੀ choice ਨਹੀਂ, ਇਹ ਆਪਸ਼ਨ ਨਹੀਂ ਹੈ ਵੀ ਜੀ ਕੀਤਾ ਤਾਂ ਚਲੇ ਜਾਵਾਂਗੇ, ਜੇ ਨਹੀਂ ਕੀਤਾ ਤੇ ਨਹੀਂ ਜਾਵਾਂਗੇ, ਜਾਂ ਕਿਸੇ ਵਿਸ਼ੇਸ਼ ਦਿਨ ਨੂੰ, ਵਾਰ ਨੂੰ, ਕਿਸੇ ਮਹੀਨੇ ਨੂੰ, ਕਿਸੇ ਵਿਸ਼ੇਸ਼ ਸਮੇਂ ਦੀ ਆਪਾਂ ਉਡੀਕ ਕਰਾਂਗੇ ਵੀ ਇਹ ਵਿਸ਼ੇਸ਼ ਦਿਨ ਹੋਵੇਗਾ ਤੇ ਅਸੀਂ ਗੁਰਦੁਆਰੇ ਜਾਣਾ। ਨਹੀਂ, ਸਤਿਗੁਰੂ ਜੀ ਤਾਂ ਰੋਜ਼ ਸਾਨੂੰ ਇਹ ਬਖਸ਼ਿਸ਼ ਕਰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਭਗਤ ਕਬੀਰ ਸਾਹਿਬ ਜੀ ਨੂੰ ਪੜ੍ਹੀਏ, ਉਹਨਾਂ ਨੇ ਇਸ ਚੀਜ਼ ਨੂੰ ਕਿੰਨਾ ਸਾਡੇ ਜੀਵਨ ਦੇ ਅੰਦਰ compulsory ਬਿਆਨ ਕੀਤਾ ਹੈ ਵੀ compulsory ਹੈ ਗੁਰੂ ਕੀ ਸੰਗਤ ਦੇ ਵਿੱਚ ਆਣਾ, ਬਾਣੀ ਦੇ ਨਾਲ ਆਪਣੇ ਜੀਵਨ ਦੀ ਸਾਂਝ ਬਣਾਣੀ, ਇਹ ਤੇਰੇ ਜੀਵਨ ਦੇ ਵਿੱਚ ਅਤ ਜ਼ਰੂਰੀ ਹੈ। ਇਸ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਢਿੱਲ ਨਹੀਂ, ਕੋਈ ਆਪਸ਼ਨ ਨਹੀਂ, ਕੋਈ choice ਨਹੀਂ ਹੈ। ਤੇ ਕਬੀਰ ਸਾਹਿਬ ਜੀ ਨੂੰ ਪੁੱਛੀਏ ਤੇ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਕਬੀਰ ਏਕ ਘੜੀ ਆਦਿ ਘਰੀ ਆਦਿ ਹੂੰ ਤੇ ਆਦ। ਉਹ ਕਹਿਣ ਲੱਗੇ ਵੀ ਆਉਣਾ compulsory ਹੈ, ਗੁਰੂ ਕੀ ਸੰਗਤ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨੀ ਇਹ ਬਹੁਤ ਜ਼ਰੂਰੀ ਹੈ, ਤੇਰੇ ਜੀਵਨ ਦਾ ਖਾਸ ਅੰਗ ਹੈ। ਹਾਂ, ਇੰਨੀ ਕੁ ਇੰਨੀ ਕੁ ਤੈਨੂੰ ਰਿਆਇਤ ਦੇ ਸਕਦੇ ਹਾਂ ਵੀ ਜੇ ਤੂੰ ਇੱਕ ਘੜੀ ਸੰਗਤ ਦੇ ਵਿੱਚ ਨਹੀਂ ਆ ਸਕਦਾ ਤੇ ਅੱਧੀ ਘੜੀ ਆ ਜਾ, ਜੇ ਤੂੰ ਅੱਧੀ ਨਹੀਂ ਆ ਸਕਦਾ ਤੇ ਅੱਧੀ ਦੇ ਵਿੱਚੋਂ ਅੱਧੀ ਆ ਜਾ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ।